ਦੇਖ ਰਹੇ ਹੋ spokesman ਟੀਵੀ ਤੇ ਮੈਂ ਜੈਤੋ ਤੋਂ ਰੇਸ਼ਮ ਵੜਤੀਆ। ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਅੱਜ ਸਵੇਰ ਤੋਂ ਹੀ ਆ ਜੈਤੋ ਦੇ ਵਿੱਚ ਇੰਨਾ ਮੌਸਮ ਸੁਹਾਵਣਾ ਹੋ ਚੁੱਕਿਆ ਹੈਗਾ ਕਿ ਆ ਸਾਰੇ ਪਾਸੇ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ। ਆ ਹਜੇ ਸਵੇਰ ਦਾ ਸਮਾਂ ਤੇ ਅਸਮਾਨ ਦੇ ਵਿੱਚ ਬਿਲਕੁਲ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਜਿਹਾ ਉੱਪਰ ਨੂੰ ਦਿਖਾਉਣ ਕਿ ਕਾਲੇ ਬੱਦਲ ਅਸਮਾਨ ਦੇ ਵਿੱਚ ਛਾਏ ਹੋਏ ਹਨ ਤੇ ਪੂਰਾ ਹਨੇਰਾ ਹੋ ਚੁੱਕਿਆ ਹੈਗਾ। ਆ ਦੂਸਰੇ ਪਾਸੇ ਜੇਕਰ ਗੱਲ ਕਰੀਏ ਇਸ ਬਾਰਿਸ਼ ਦੀ, ਤਾਂ ਮੈਂ ਕੈਮਰਾਮੈਨ ਨੂੰ ਇਹ ਵੀ ਕਹੂੰਗਾ ਕਿ ਥੋੜਾ ਜਿਹਾ ਦਿਖਾਵੇ ਕਿ ਜੋ ਸੀਵਰੇਜ ਸਿਸਟਮ ਹੈ ਜੈਤੋ ਦੇ, ਉਹ ਕਾਫੀ ਜ਼ਿਆਦਾ ਖਰਾਬ ਹੋ ਚੁੱਕੇ ਹੈ। ਸੀਵਰੇਜ ਬੰਦ ਹੋਣ ਦੇ ਚੱਲਦਿਆਂ ਆ ਸੜਕਾਂ ਦੇ ਉੱਪਰ ਪਾਣੀ ਵੀ ਭਰਨਾ ਲਗਾਤਾਰ ਸ਼ੁਰੂ ਹੋ ਚੁੱਕਿਆ ਹੈਗਾ। ਆ ਦੇਖ ਸਕਦੇ ਹੋ ਤੁਸੀਂ ਮੇਰੇ ਪਿਛਲੇ ਪਾਸੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਸਕੂਲੀ ਵੈਨ ਆ ਰਹੀ ਹੈ ਆ ਜੋ ਕਿ ਬਿਲਕੁਲ ਸਾਹਮਣੇ ਨਜ਼ਰ ਆ ਰਹੀ ਹੈ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਬਾਰਿਸ਼ ਕਿੰਨੀ ਤੇਜ਼ ਹੈ। ਬਾਰਿਸ਼ ਦੇ ਵਿੱਚ ਸਕੂਲੀ ਬੱਚਿਆਂ ਦੀਆਂ ਵੈਨਾਂ ਆ ਰਹੀਆਂ, ਬੱਚੇ ਸਕੂਲ ਜਾ ਰਹੇ ਹਨ। ਆ ਦੂਸਰੇ ਪਾਸੇ ਜੇਕਰ ਗੱਲ ਕਿਸਾਨਾਂ ਦੀ ਕੀਤੀ ਜਾਵੇ ਤਾਂ ਇਹ ਜੋ ਬਾਰਿਸ਼ ਹੈ, ਜੇ ਉਹ ਇਹ ਬਾਰਿਸ਼ ਅੱਜ ਹੋ ਰਹੀ ਹੈ, ਇਹ ਝੋਨੇ ਦੀ ਫਸਲ ਲਈ ਵੀ ਕਾਫੀ ਲਾਹੇਵੰਦ ਸਾਬਤ ਹੋ ਰਹੀ ਹੈ। ਆਪਣਾ ਬਾਈ ਜੀ।
ਰਾਜਪਾਲ ਜੀ।
ਆ ਰਾਜਪਾਲ ਜੀ, ਤੁਸੀਂ ਬਾਰਿਸ਼ ਦੇ ਵਿੱਚ ਨਿਕਲੇ ਹੋ, ਆ ਸ਼ਹਿਰ ਦਾ ਮਾਹੌਲ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ ਪਾਣੀ ਦੇ ਨਾਲ ਭਰੇ ਹੋਏ ਨੂੰ?
ਸਾਰਾ ਹੀ ਪਾਣੀ ਭਰਿਆ ਹੋਇਆ ਜੀ ਆਪਣੇ।
ਅੱਛਾ, ਤੇ ਸੀਵਰੇਜ ਬਿਲਕੁਲ ਬੰਦ ਹੋ ਚੁੱਕਿਆ ਹੈਗਾ, ਉਹਦੇ ਕਰਕੇ ਸਾਰਾ ਪਾਣੀ ਭਰਿਆ ਪਿਆ ਹੈਗਾ। ਕੀ ਕਹਿਣਾ ਚਾਹੋਗੇ ਹੋਰ ਵੀ?
ਇਹੀ ਕਹਿੰਦੇ ਜੀ, ਸੀਵਰ ਆਪਣੇ ਸਾਫ਼ ਹੋਣੇ ਚਾਹੀਦੇ ਜੀ, ਪਾਣੀ ਨਿਕਲਣਾ ਚਾਹੀਦਾ।
ਠੀਕ ਹੈ ਜੀ। ਆ ਕੀ ਨਾਂ ਕੀ ਹੈ ਤੁਹਾਡਾ ਜੀ?
ਰਾਜਪਾਲ ਜੀ।
ਆ ਇਹ ਸਨ ਰਾਜਪਾਲ ਜੀ, ਇਹ ਵੀ ਇੱਕ ਆਟੋ ਰਿਕਸ਼ਾ ਚਾਲਕ ਨੇ ਤੇ ਸ਼ਹਿਰ ਦੇ ਵਿੱਚੋਂ ਹੁਣੇ ਆਏ ਹਨ। ਇਹਨਾਂ ਨੇ ਵੀ ਦੇਖਿਆ ਕਿ ਪੂਰਾ ਸ਼ਹਿਰ ਪਾਣੀ ਦੇ ਨਾਲ ਭਰ ਚੁੱਕਿਆ ਹੈਗਾ ਤੇ ਸੀਵਰੇਜ ਸਿਸਟਮ ਹੈ ਜਿਹੜਾ ਲਗਾਤਾਰ ਬੰਦ ਹੋ ਚੁੱਕਿਆ ਹੈਗਾ। ਆਪ ਬਜ਼ੁਰਗੋ, ਕੀ ਨਾਂ ਜੀ ਆਪਣਾ?
ਹੰਸਰਾਜ ਹੈ ਜੀ ਮੇਰਾ ਨਾਮ।
ਹਾਂ ਹੰਸਰਾਜ ਜੀ, ਤੁਸੀਂ ਮੀਂਹ ਦੇ ਵਿੱਚ ਹੀ ਤੁਰੇ ਫਿਰਦੇ ਹੋ, ਆ ਕੀ ਕਹੋਗੇ ਜੀ?
ਮੈਂ ਮੈਂ ਪਾਣੀ ਵੇਖਣ ਆਇਆ ਸੀ ਵੀ ਜਾਂਦਾ ਕਿੱਧਰ ਨੂੰ, ਤੇ ਕਿਸੇ ਪਾਸੇ ਵੀ ਨਹੀਂ ਜਾਂਦਾ, ਸੀਵਰ ਵੀ ਬ- ਬੰਦ ਪਏ ਸਾਰੇ।
ਜੀ।
ਤੇ ਜਿੱਥੇ ਪੱਟੇ ਸੀ ਉੱਥੋਂ ਉੱਚਾ ਹੋਇਆ ਪਿਆ, ਤੇ ਇੱਕ ਮੈਂ ਵਾ ਕਰੰਡੀ ਲੈ ਕੇ ਆਇਆ ਸੀ ਕਿ ਕਿਸੇ ਪਾਸੇ ਪਾਣੀ ਪਰਾਂ ਨੂੰ ਕਰ ਜਾਈਏ।
ਅੱਛਾ, ਤੁਹਾਡੇ ਘਰਾਂ ਦੇ ਵਿੱਚ ਵੀ ਪਾਣੀ ਭਰ ਚੁੱਕਿਆ ਜੀ?
ਪੂਰਾ ਜੀ, ਜਮਾਂ ਡਿੱਗੇ ਪਏ ਆ ਕਈ ਘਰ ਤਾਂ।
ਜੀ।
ਤੇ ਵੇਖੋ ਜਾ ਕੇ, ਉਹ ਪਾਣੀ ਬਾਲਟੀਆਂ ਨਾਲ ਕੱਢੀ ਜਾਂਦੇ ਆ।
ਠੀਕ।
ਹਾਂਜੀ, ਆ ਬਹੁਤ ਕੰਮ ਮੁਸ਼ਕਲ ਆ। ਵੇਖੋ, ਮੈਂ ਵੇਖਣ ਜਾਣਾ ਵੀ ਛੱਪੜ 'ਚ ਪਾਣੀ ਜਾਂਦਾ ਕਿ ਨਹੀਂ ਜਾਂਦਾ, ਹੋਰ ਤਾਂ ਕੋਈ ਰਸਤਾ ਹੀ ਹੈ ਨਹੀਂ।
ਆ ਇਹ ਸਨ ਜੀ ਸਾਡੇ ਨਾਲ ਹੰਸਰਾਜ ਜੀ। ਆ ਇਹ ਵੀ ਦੱਸ ਰਹੇ ਨੇ ਕਿ ਮੇਰੇ ਘਰ ਦੇ ਵਿੱਚ ਪਾਣੀ ਭਰ ਚੁੱਕਿਆ ਗਾ ਤੇ ਮੈਂ ਇਹ ਕਰੰਡੀ ਵੀ ਇਹਨਾਂ ਦੇ ਹੱਥ ਦੇ ਵਿੱਚ ਆ ਵੀ ਜੇਕਰ ਕਿਤੇ ਪਾਣੀ ਰੁਕਿਆ ਤਾਂ ਅਸੀਂ ਉਹਨੂੰ ਚਲਾ ਕੇ ਤੇ ਆਪਣੇ ਘਰਾਂ ਦੀ ਥੋੜੀ ਬਹੁਤੀ ਬਚਤ ਕਰ ਸਕੀਏ।
ਆ ਮੇਰੇ ਕੋਲੇ ਆ, ਮੈਂ ਤਾਂ ਉੱਧਰੋਂ ਕੱਢਦਾ ਆਇਆ ਸੀ। ਕੋਈ।
ਆਹ ਬਾਰਿਸ਼ ਦੇ ਵਿੱਚ ਹੀ ਕੁਝ ਲੋਕ ਜੋ ਆਪਣੇ ਕੰਮਾਂ ਧੰਦੇ ਜਾ ਰਹੇ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂ ਬਾਈ ਜੀ, ਕੀ ਨਾਂ ਜੀ ਆਪਣਾ? ਆਹ ਬਾਰਿਸ਼ ਨਾਲ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ ਅੱਜ ਇੱਥੇ?
ਮਾਹੌਲ ਤਾਂ ਬੜਾ ਖਰਾਬ ਬੰਦੇ।
ਅੱਛਾ, ਜੇਕਰ ਆਪਾਂ ਗੱਲ ਕਰੀਏ ਸੀਵਰੇਜ ਦੀ, ਸੀਵਰੇਜ ਦੇ ਕੀ ਪ੍ਰਬੰਧਾਂ ਦੀ ਤੁਸੀਂ ਪੋਲ ਖੋ- ਅਹ ਦੱਸੋਗੇ ਜੀ?
ਉਹ ਦੇਖਾ ਡਿੱਗਣ ਵਾਲਾ ਕੰਮ ਹੀ ਆ ਹੁਣ।
ਜੀ, ਆ ਲਗਭਗ ਪੂਰਾ ਸ਼ਹਿਰ ਹੀ ਪਾਣੀ ਨਾਲ ਭਰ ਚੁੱਕਿਆ ਹੈਗਾ।
ਪੂਰਾ ਹੀ ਭਰਿਆ ਪਿਆ।
ਆ ਕੀ ਨਾਂ ਕੀ ਹੈ ਜੀ ਆਪਣਾ?
ਮੇਰਾ ਨਖਵਾਲ।
ਆ ਇਹ ਇਕਬਾਲ ਸਿੰਘ ਸਨ ਆ, ਜੋ ਕਿ ਆਪਣੀ ਰੋਜੀ ਰੋਟੀ ਲਈ ਆ, ਘਰੋਂ ਨਿਕਲੇ ਹਨ ਅਤੇ ਤੁਸੀਂ ਸਾਹਮਣੇ ਵੀ ਦੇਖ ਸਕਦੇ ਹੋ ਕਿ ਪੂਰਾ ਸ਼ਹਿਰ ਹੈ ਲਗਾਤਾਰ ਆ ਬਾਰਿਸ਼ ਦੇ ਪਾਣੀ ਦੇ ਨਾਲ ਭਰ ਚੁੱਕਿਆ ਹੈਗਾ ਤੇ ਜੋ ਜੈਤੋ ਦਾ ਪੂਰਾ ਆ ਸੀਵਰੇਜ ਸਿਸਟਮ ਹੈ ਲਗਭਗ ਫੇਲ ਹੋ ਚੁੱਕਿਆ ਹੈਗਾ।
ਉੱਧਰ ਨਾਲੇ ਕੰਮ ਹੋਇਆ ਪਿਆ।
ਹੋਰ ਖਬਰਾਂ ਲਈ ਜੁੜੇ ਰਹੋ spokesman ਟੀਵੀ ਦੇ ਨਾਲ। ਹਾਂ, ਅਸੀਂ ਜੀ ਹੁਣ ਜੈਤੋ ਦੀ ਜਿਹੜੀ ਮੇਨ ਰੋਡ ਆ, ਜੈਤੋ ਬਠਿੰਡਾ ਹਾਈਵੇ, ਉਸ ਰੋਡ ਦੇ ਉੱਪਰ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਪਾਣੀ ਦੇ ਨਾਲ, ਬਾਰਿਸ਼ ਦੇ ਨਾਲ ਭਰ ਚੁੱਕੀ ਹੈ। ਜੋ ਆਉਣ ਜਾਣ ਵਾਲੇ ਵਹੀਕਲ ਹੈ, ਬੱਸਾਂ, ਕਾਰਾਂ, ਉਹਨਾਂ ਦੀ ਵੀ ਜੋ ਰਫ਼ਤਾਰ ਹੈ ਧੀਮੀ ਹੋ ਚੁੱਕੀ ਹੈ। ਬਾਰਿਸ਼ ਪੂਰੀ ਲਗਾਤਾਰ ਜ਼ੋਰਾਂ ਤੇ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਐਂਬੂਲੈਂਸ ਹੈ, ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਕੈਮਰਾ ਮਾਰੇ ਉਧਰ। ਹਾਂ, ਇੱਕ ਐਂਬੂਲੈਂਸ ਵੀ ਜਾ ਰਹੀ ਹੈ ਜੋ ਕਿ ਬਾਰਿਸ਼ ਦੇ ਪਾਣੀ ਦੇ ਵਿੱਚ ਦੀ ਹੁੰਦੀ ਹੋਈ ਜਾ ਰਹੀ ਹੈ। ਜੋ ਦੂਸਰੇ ਵਹੀਕਲ ਹਨ ਜਾਂ ਸਕੂਲੀ ਬੱਸ ਇੱਕ ਆ ਰਹੀ ਹੈ, ਇਹਨਾਂ ਦੀ ਰਫ਼ਤਾਰ ਵੀ ਧੀਮੀ ਹੋ ਚੁੱਕੀ ਹੈ। ਬਾਰਿਸ਼ ਲਗਾਤਾਰ ਜਾਰੀ ਹੈ। ਸਕੂਲੀ ਬੱਚੇ ਵੀ ਵਿੱਚ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਫੋਕਸ ਕਰੇ, ਦਿਖਾਵੇ ਕਿ ਬੱਚੇ ਕਿਸ ਤਰ੍ਹਾਂ ਆਨੰਦ ਵੀ ਮਾਣ ਰਹੇ ਆ, ਸਕੂਲ ਨੂੰ ਜਾ ਰਹੇ ਤੇ ਬਾਰਿਸ਼ ਜੋ ਨੇ ਆਪਣਾ ਪੂਰਾ ਜੈਤੋ ਦੇ ਵਿੱਚ ਦਿਖਾਇਆ ਹੈਗਾ ਰੋਬ। ਤੇ ਇਸ ਦੇ ਨਾਲ ਹੀ ਜੇਕਰ ਮੈਂ ਗੱਲ ਕਰਾਂ ਸੀਵਰੇਜ ਬੋਰਡ ਦੀ, ਤਾਂ ਅਕਸਰ ਹੀ ਜੈਤੋ ਦਾ ਜਿਹੜਾ ਸੀਵਰੇਜ ਬੋਰਡ ਹੈ ਇਹ ਕੋਈ ਵੀ ਬਾਰਿਸ਼ ਤੋਂ ਪਹਿਲਾਂ ਪ੍ਰਬੰਧ ਨਹੀਂ ਕਰਦਾ ਤੇ ਜੈਤੋ ਦੇ ਪੂਰੇ ਹੀ ਸ਼ਹਿਰ ਦਾ ਇਹ ਹਾਲ ਹੈ ਕਿ ਸਾਰੀਆਂ ਥਾਵਾਂ, ਜੋ ਵੀ ਨੀਵੇਂ ਥਾਵਾਂ ਹਨ, ਉਹ ਲਗਾਤਾਰ ਪਾਣੀ ਦੇ ਨਾਲ ਭਰ ਚੁੱਕੀਆਂ ਹਨ। ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਆਉਣ ਜਾਣ ਵਾਲੇ ਲੋਕਾਂ ਲਈ ਵੀ ਇਹ ਕਾਫੀ ਜ਼ਿਆਦਾ ਮੁਸੀਬਤ ਹੈ। ਕੱਟ ਦਿਓ।